ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਕਿਸ ਤਰ੍ਹਾਂ ਪਾਣੀ ਦੇ ਵਿੱਚੋਂ ਸਰਸਾ ਨਦੀ ਵੀ ਯਾਦ ਆਏਗੀ ਅੱਜ, ਕਿ ਸਰਸਾ ਨਦੀ ਦੇ ਵਿੱਚੋਂ ਜਦੋਂ ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਜੀ ਲੰਘਦੇ ਨੇ। ਇਹ ਤਸ਼ੱਦਦ ਹਰਿਆਣਾ ਸਰਕਾਰ ਵੱਲੋਂ ਕੀਤਾ ਜਾ ਰਿਹਾ। ਤਾਂ ਪਾਣੀ ਦੇ ਵਿੱਚੋਂ ਜਿਹੜੇ ਨੇ ਲੰਘ ਰਹੇ ਨੇ, ਤਾਂ ਉਸ ਪਾਸੇ ਜਿਹੜੇ ਨੇ ਕਿਸਾਨ ਕਈ ਜਾ ਚੁੱਕੇ ਨੇ, ਜਾਨ ਦੀ ਪਰਵਾਹ ਨਾ ਕਰਦੇ ਹੋਏ ਅੱਗੇ ਵੱਲ ਨੂੰ ਕੂਚ ਕਰ ਰਹੇ ਨੇ। ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਕੂਚ ਕਰ ਰਹੇ ਨੇ, ਹੱਥਾਂ ਦੇ ਵਿੱਚ ਤਖਤੀਆਂ ਨੇ। ਪੁਲਿਸ ਪ੍ਰਸ਼ਾਸਨ ਉਸ ਪਾਸੇ ਨਜਿੱਠਿਆ ਹੋਇਆ, ਕਾਰਵਾਈ ਕਰ ਰਿਹਾ ਹੋਇਆ। ਤਾਂ ਇੱਥੋਂ ਲੰਘ ਰਹੇ ਨੇ, ਅੱਗੇ ਵੀ ਜਾ ਰਹੇ ਨੇ। ਨਵਦੀਪ ਦੇ ਡੈਡੀ ਜੋ ਕਿ ਵਾਟਰ ਕੈਨਨ ਨਾਲ ਨਵਦੀਪ ਵੱਜਦਾ ਹੈ, ਉਸ ਦਾ ਡੈਡੀ ਵੀ ਜਿਹੜਾ ਅੱਗੇ ਨੂੰ ਜਾ ਰਹੇ ਆ। ਇਸ ਦੇ ਵਿੱਚੋਂ ਲੰਘ ਰਹੇ ਨੇ, ਗਾਰ ਦੇ ਵਿੱਚੋਂ ਲੰਘ ਰਹੇ ਨੇ, ਕਿਉਂਕਿ ਸਿਆਲ ਹੈ, ਕੋਈ ਪਰਵਾਹ ਨਹੀਂ ਕਰ ਰਹੇ, ਅੱਗੇ ਵੱਲ ਨੂੰ ਜਾ ਰਹੇ ਨੇ। ਤਸਵੀਰਾਂ ਤੁਹਾਨੂੰ ਸਾਰੀਆਂ ਦਿਖਾਵਾਂਗੇ। ਆਹ ਤਸਵੀਰ ਵੱਖਰੀ ਹੈ, ਹੱਥ ਦੇ ਵਿੱਚ ਪਾਈਪ ਚੱਕ ਕੇ ਨੌਜਵਾਨ ਅੱਗੇ ਵੱਲ ਨੂੰ ਆ ਚੁੱਕੇ ਨੇ। ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਇਹ ਨਵਦੀਪ ਵਾਟਰ ਕੈਨਨ ਵਾਲੇ ਦੇ ਬਾਪੂ ਨੇ। ਅੰਕਲ, ਆਹ ਪ੍ਰਸ਼ਾਸਨ ਦੇ ਕਾਰਵਾਈ ਨੂੰ ਕਿਵੇਂ ਦੇਖਦੇ ਹੋ, ਰਵੱਈਏ ਨੂੰ?
कोई दिक्कत नहीं है कार्रवाई की। ये भी जरा थोड़ा सा ਮਾਨੂੰ ਦੋ ਇੱਕ ਕੰਨੀ ਕੰਮ ਕਰ ਲੈਣ ਦੇ, ਫਿਰ ਦੇਖੋ।
ਨਵਦੀਪ ਦੇ ਡੈਡੀ ਸੀਗੇ ਵਾਟਰ ਕੈਨਨ ਵਾਲਿਆਂ ਦੇ। ਤਾਂ ਸਾਰਿਆਂ ਨੂੰ ਅੱਗੇ ਲੈ ਕੇ ਜਾ ਰਹੇ ਨੇ ਇਸ ਪਾਸੇ ਨੂੰ ਕਿ ਇੱਕ ਰਾਹ ਬਣਾ ਕੇ ਕਾਰਵਾਈ ਕੀਤੀ ਜਾ ਸਕੇ। ਇਸ ਪਾਸੇ ਨੂੰ ਸਾਰੇ ਨੌਜਵਾਨ ਹੋ ਚੁੱਕੇ ਨੇ। ਤਾਂ ਬਹੁਤ ਮੁਸ਼ਕਲ ਕੀਤਾ ਪਿਆ ਅੱਥਰੂ ਗੈਸ ਦੇ ਗੋਲਿਆਂ ਨੇ, ਸਾਹ ਜਿਹੜਾ ਨਹੀਂ ਆ ਰਿਹਾ ਕਿਸੇ ਨੂੰ ਵੀ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਇਸ ਪਾਸੇ ਘੱਗਰ ਦੇ ਨਾਲ ਰਾਹ ਬਣਾ ਕੇ ਅੱਗੇ ਵੱਲ ਲੰਘਣ ਦੀ ਕੋਸ਼ਿਸ਼ ਹੈ, ਪਰ ਪ੍ਰਸ਼ਾਸਨ ਲਗਾਤਾਰ ਕਿਸੇ ਨਾ ਕਿਸੇ ਤਰੀਕੇ ਨਾਲ ਤਾਂ ਰਾਹ ਬਣਾ ਲਿਆ, ਉਸ ਪਾਸੇ ਨੂੰ ਅੱਗੇ ਨੂੰ ਜਾਣ ਦੀ ਕੋਸ਼ਿਸ਼ ਹੈ। ਯੂਨਿਟ ਜਿਹੜੀ ਹੈ ਪੁਲਿਸ ਦੀ, ਉਹ ਖੜੀ ਹੋਈ ਆ। ਤਾਂ ਮੋਢੇ ਨੂੰ ਹੱਥ ਪੈ ਚੁੱਕਿਆ ਹੈ, ਵੱਡੀ ਲੱਕੜ ਹੈ, ਚੱਕ ਰਹੇ ਆ, ਜ਼ੋਰ ਲਾ ਰਹੇ ਆ ਕਿ ਉਹਨੂੰ ਪਾਣੀ ਦੇ ਵਿੱਚ ਸੁੱਟਿਆ ਜਾਵੇ। ਤਾਂ ਕੋਸ਼ਿਸ਼ ਹੈ ਕਿ ਘੱਗਰ ਦੇ ਵਿੱਚ ਸਿੱਟ ਕੇ ਇਹਨੂੰ ਇਹਦੇ ਉੱਤੋਂ ਦੀ ਪਾਰ ਹੋਵਾਂਗੇ। ਤਾਂ ਸਾਰੇ ਨੌਜਵਾਨ ਲੱਗੇ ਹੋਏ ਨੇ, ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਇਹਨੂੰ ਜ਼ੋਰ ਲਾ ਕੇ ਨਦੀ ਦੇ ਵਿੱਚ ਸਿੱਟ ਲਿਆ ਜਾਏਗਾ, ਰਿਵਰ ਦੇ ਵਿੱਚ, ਘੱਗਰ ਦੇ ਵਿੱਚ। ਤਾਂ ਉਸ ਤੋਂ ਬਾਅਦ ਜਿਹੜਾ ਇਸ ਦੇ ਉੱਪਰ ਬੈਠ ਕੇ ਕ੍ਰਾਸ ਕੀਤਾ ਜਾਏਗਾ ਕਿ ਕੱਪੜੇ ਨਾ ਭਿੱਜ ਸਕਣ। ਪਰ ਅੱਗੇ ਵੀ ਬੜੀਆਂ ਚੀਜ਼ਾਂ ਨੇ, ਉਹਨਾਂ ਨੂੰ ਦੇਖਦੇ ਹੋਏ। ਲੰਘ ਗਿਆ, ਲੰਘ ਗਿਆ ਅੱਗੇ ਵੱਲ ਨੂੰ। ਤੇ ਨੌਜਵਾਨ ਹਿੰਮਤ ਨਹੀਂ ਹਾਰ ਰਹੇ। ਇਹ ਪੰਜਾਬ ਦੇ ਨੌਜਵਾਨ ਹੋਰ ਵੱਖ-ਵੱਖ ਥਾਵਾਂ ਤੋਂ ਆਏ। ਕੋਸ਼ਿਸ਼ ਹੈ ਇਹਨਾਂ ਦੀ ਕਿ ਅਸੀਂ ਅੱਗੇ ਵੱਲ ਨੂੰ ਲੰਘ ਜਾਈਏ, ਹਰਿਆਣਾ, ਦਿੱਲੀ ਪਹੁੰਚਣਾ ਹੈ। ਤਾਂ ਪੂਰੀ ਤਿਆਰੀ ਜਿਹੜੀ ਹੈ ਕੀਤੀ ਜਾ ਰਹੀ ਹੈ, ਪਰ ਪ੍ਰਸ਼ਾਸਨ ਦਾ ਰਵੱਈਆ ਲਗਾਤਾਰ ਕਿਸਾਨਾਂ ਦੇ ਪ੍ਰਤੀ ਸਹੀ ਨਹੀਂ ਰਹਿ ਰਿਹਾ।
ਘੱਗਰ ਦੇ ਵਿੱਚ ਦੀ ਜਿਹੜਾ ਹੈ ਥੋੜਾ ਜਿਹਾ ਜੁਗਾੜ ਪਹਿਲਾਂ ਮੁੰਡਿਆਂ ਨੇ ਲਾ ਲਿਆ, ਨੌਜਵਾਨਾਂ ਨੇ, ਹੁਣ ਅੱਗੇ ਵੱਲ ਨੂੰ ਇੱਥੋਂ ਲੰਘ ਰਹੇ ਆ। ਇਹ ਤਸਵੀਰ ਤੁਹਾਨੂੰ ਲਗਾਤਾਰ ਸਾਂਝੀਆਂ ਕਰਾਂਗੇ। ਇੱਥੇ ਪਾਣੀ ਚਿੱਕੜ ਸੀਗਾ, ਤਾਂ ਇਸ ਦੇ ਵਿੱਚੋਂ ਥੋੜੀ ਜੀ ਰਾਹ ਬਣਾ ਕੇ, ਰਾਹ ਪੱਧਰਾ ਕਰਕੇ, ਚਿੱਕੜ ਤੋਂ ਬਚਣ ਦੇ ਵਾਸਤੇ ਪੱਥਰ ਪੁੱਥਰ ਲਾ ਕੇ ਅੱਗੇ ਨੂੰ ਲੰਘ ਰਹੇ ਨੇ। ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਬਹੁਤ ਇਤਿਹਾਸਿਕ ਚੀਜ਼ ਆ ਕਿ ਜੋ ਇਹ ਚੀਜ਼ਾਂ ਹੋ ਰਹੀਆਂ ਨੇ ਅੱਜ। ਕ੍ਰਾਸ ਹੋ ਚੁੱਕੇ ਨੇ, ਪਿੱਛੇ ਹੋਰ ਵੀ ਜਿੰਨੇ ਨੌਜਵਾਨ ਨੇ ਉਹ ਆ ਰਹੇ ਨੇ ਤੇ ਅੱਗੇ ਵੀ ਘੱਗਰ ਜਿਹੜਾ ਹੈ ਕ੍ਰਾਸ ਕੀਤਾ ਜਾਏਗਾ। ਇਹ ਤਸਵੀਰ ਹੈ ਪੰਜਾਬ ਦੇ ਬਜ਼ੁਰਗਾਂ ਦੀ, ਨੌਜਵਾਨਾਂ ਦੀ ਕਿ ਕਿਵੇਂ ਹੌਸਲਾ ਵੱਡਾ ਕਰਕੇ ਅੱਗੇ ਵੱਲ ਲੰਘ ਰਹੇ ਨੇ। ਕੱਪੜੇ ਜਿਹੜੇ ਨੇ ਟੰਗ ਕੇ ਲੱਤਾਂ ਦੇ ਉੱਤੋਂ ਚੱਕ ਕੇ ਲਾਹ ਕੇ ਅੱਗੇ ਵੱਲ ਕੂਚ ਕਰ ਰਹੇ ਨੇ, ਬੂਟ ਹੱਥਾਂ ਦੇ ਵਿੱਚ ਫੜ ਲਏ ਨੇ। ਇਹ ਤਸਵੀਰਾਂ ਬਹੁਤ ਕੁਝ ਬਿਆਨ ਕਰ ਰਹੀਆਂ ਨੇ। ਇਹ ਤਸਵੀਰਾਂ ਬਹੁਤ ਕੁਝ ਬਿਆਨ ਕਰ ਰਹੀਆਂ ਨੇ ਤੇ ਅੱਗੇ ਵੱਲ ਜਾ ਰਹੇ ਨੇ।
ਇੱਧਰ ਵੇਖੋ, ਜਾ ਰਹੇ ਆ ਜੀ। ਸਾਰਾ ਕੁਝ ਹੀ ਹੋਣਾ। ਇਹਨੂੰ ਵਿਖਾਉਣੇ ਇੱਕ ਤਰ੍ਹਾਂ ਹਥਿਆਰ ਇਹਨੂੰ।
ਮੋਦੀ ਨੂੰ ਕੀ ਵਿਖਾਉਣਾ ਜਾ ਕੇ?
ਹਥਿਆਰ ਵਿਖਾਉਣੇ, ਲਾਹ ਕੇ ਪਜਾਮਾ ਪਜਾਮਾ।
ਇਹ ਜਿਹੜਾ ਅਤਿਆਚਾਰ ਹੋ ਰਿਹਾ ਹੈ, ਕੀ ਲੱਗਦਾ ਇੰਨਾ?
ਇਹਨੇ ਬੜਾ ਦੁਖੀ ਕੀਤਾ ਇਹਨੇ। ਬਹੁਤ ਦੁੱਖ ਦਿੱਤਾ ਇਹਨੇ।
ਤਾਂ ਇਹ ਲੰਘਣ ਦੀ ਤਿਆਰੀ ਹੈ। ਬਾਪੂ ਜੀ, ਸਤਿ ਸ਼੍ਰੀ ਅਕਾਲ। ਬਿਮਾਰ ਨਹੀਂ ਹੋ ਜਾਓਗੇ ਪਾਣੀ ਵਿੱਚ ਦੀ ਲੰਘੋਗੇ?
ਅੱਗੇ ਨਹੀਂ ਕਦੀ ਇਹ ਪਾਣੀ 'ਚ ਜੱਟ ਰਹਿੰਦਾ ਪਾਣੀ 'ਚ।
ਕਿਆ ਬਾਤ ਹੈ, ਜੱਟ ਪਰ ਰਹਿੰਦੇ ਹੀ ਪਾਣੀ 'ਚ ਆ। ਤਾਂ ਕੱਪੜੇ ਟੰਗ ਲਏ ਨੇ, ਲੱਕ ਤੱਕ ਦਾ ਪਾਣੀ ਆ। ਤਾਂ ਹੁਣ ਲੰਘਣਗੇ, ਮੁੰਡੇ ਲੰਘ ਗਏ ਨੇ ਬਹੁਤ ਸਾਰੇ। ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਇਹ ਲਗਾਤਾਰ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਅਸੀਂ। ਤੇ ਇਹ ਤਸਵੀਰ ਹੈ ਤੁਹਾਨੂੰ ਦਿਖਾ ਰਹੇ ਹਾਂ, ਸ਼ੰਭੂ ਬੈਰੀਅਰ ਤੋਂ ਲੰਘਣਾ ਮੁਸ਼ਕਲ ਹੋ ਗਿਆ ਸੀਗਾ, ਤਾਂ ਘੱਗਰ ਦੇ ਵਿੱਚੋਂ ਹੀ ਨੌਜਵਾਨ ਆਪ ਮੁਹਾਰੇ ਲੰਘੇ ਨੇ। ਇਹ ਤਸਵੀਰ ਦਿਖਾ ਰਹੇ ਹਾਂ ਕਿ ਪੰਜਾਬ ਦੇ ਨੌਜਵਾਨ, ਬਜ਼ੁਰਗ ਕਿਵੇਂ ਲੰਘ ਰਹੇ ਨੇ। ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਅਪੀਲ ਕੀਤੀ ਜਾ ਰਹੀ ਹੈ, ਕਈ ਨੌਜਵਾਨ ਅੱਗੇ ਤੱਕ ਪਹੁੰਚ ਚੁੱਕੇ ਨੇ ਉਹ ਤਖਤੀਆਂ ਲੈ ਕੇ, ਤੇ ਤੁਹਾਨੂੰ ਅੱਗੇ ਸਾਰੀਆਂ ਤਸਵੀਰਾਂ ਸਾਂਝੀਆਂ ਕਰਾਂਗੇ।